ਲਓ ਵੀ ਪੰਜਾਬੀਓ, ਸਤਿ ਸ੍ਰੀ ਅਕਾਲ। ਵੱਡੀ ਖਬਰ ਤੇ ਗੱਲ ਕਰਨ ਲੱਗੇ ਆ। ਵੱਡੀ ਖਬਰ ਆ ਰਹੀ ਹੈ ਕਿ ਪਹਿਲਾਂ ਪੰਚਾਇਤਾਂ ਭੰਗ ਕਰਕੇ ਪੰਜਾਬ ਸਰਕਾਰ ਨੇ ਬੋਕ ਦੇ ਸਿੰਗਾਂ ਨੂੰ ਹੱਥ ਲਾਉਣ ਵਾਲਾ ਕੰਮ ਕੀਤਾ ਸੀ, ਪਰ ਹੁਣ ਦੁਬਾਰਾ ਫੇਰ ਪੰਜਾਬ ਸਰਕਾਰ ਨੇ ਇੱਕ ਚਿੱਠੀ ਕੱਢ ਦਿੱਤੀ ਹੈ। ਪੰਚਾਇਤਾਂ ਭੰਗ ਹੋਣ ਜਾ ਰਹੀਆਂ। ਪੰਜਾਬ ਸਰਕਾਰ ਦੇ ਪੰਚਾਇਤੀ ਵਿਭਾਗ ਨੇ ਦੁਬਾਰਾ ਫੇਰ ਜ਼ਿਲ੍ਹਿਆਂ ਨੂੰ ਤੇ ਬਲਾਕਾਂ ਨੂੰ ਇੱਕ ਚਿੱਠੀ ਕੱਢੀ ਹੈ। ਉਹਦੇ ਵਿੱਚ ਪੰਚਾਇਤਾਂ ਨੂੰ ਭੰਗ ਕਰਨ ਬਾਰੇ ਕਿਹਾ ਗਿਆ ਔਰ ਕਿਹਾ ਕੀ ਗਿਆ, ਉਹ ਸੁਣ ਲਓ। ਇਹ ਕਿਹਾ ਗਿਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੰਚਾਇਤੀ ਚੋਣਾਂ ਹੋਣੀਆਂ ਨੇ, ਇਸ ਕਰਕੇ ਪੰਚਾਇਤਾਂ ਦਾ ਪ੍ਰਬੰਧ ਚਲਾਉਣ ਦੇ ਲਈ ਪਿੰਡਾਂ ਦੇ ਵਿੱਚ ਅਬਜ਼ਰਵਰ ਨਿਯੁਕਤ ਕੀਤੇ ਜਾਣ, ਨਿਗਰਾਨ ਨਿਯੁਕਤ ਕੀਤੇ ਜਾਣ, ਤਾਂ ਕਿ ਉਹ ਪੰਚਾਇਤਾਂ ਭੰਗ ਹੋਣ ਦੀ ਸੂਰਤ ਦੇ ਵਿੱਚ ਠੀਕ ਤਰੀਕੇ ਨਾਲ ਕੰਮ ਕਰਦੇ ਰਹਿਣ, ਤਾਂ ਕਿ ਪੰਚਾਇਤਾਂ ਦਾ ਕੰਮ ਮਾੜਾ ਮੋਟਾ ਜਿਹੜਾ ਉਹ ਹੁੰਦਾ ਰਵੇ। ਸੋ ਇਹ ਜਿਹੜਾ ਪੂਰਾ ਸੰਕੇਤ ਹੈ, ਪੰਚਾਇਤਾਂ ਭੰਗ ਕਰਨ ਦਾ ਸੰਕੇਤ ਹੈ ਔਰ ਇੱਕ ਤਰ੍ਹਾਂ ਨਾਲ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਦੁਬਾਰਾ ਫੇਰ ਪੰਚਾਇਤਾਂ ਭੰਗ ਹੋਣਗੀਆਂ ਤੇ ਹੋਣ ਜਾ ਰਹੀਆਂ ਨੇ, ਕਿਉਂਕਿ ਪੰਜਾਬ ਸਰਕਾਰ ਦੀ ਇਹ ਅਧਿਕਾਰਤ ਚਿੱਠੀ ਜਿਹੜੀ ਇਹ ਕਹਿੰਦੀ ਹੈ ਕਿ ਅਬਜ਼ਰਵਰ ਨਿਯੁਕਤ ਕਰ ਲਏ ਜਾਣ ਸਾਰੀਆਂ ਪੰਚਾਇਤਾਂ ਦੇ, ਇਹਦਾ ਮਤਲਬ ਇਹ ਹੈ ਕਿ ਦੁਬਾਰਾ ਫੇਰ ਪੰਚਾਇਤਾਂ ਭੰਗ ਕਰਕੇ ਤੇ ਚੋਣਾਂ ਪੰਚਾਇਤਾਂ ਦੀਆਂ, ਸਰਪੰਚੀ ਦੀਆਂ ਹੋਣ ਜਾ ਰਹੀਆਂ ਨੇ। ਔਰ ਪਹਿਲਾਂ ਇਸ ਤੋਂ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਨੇ ਪੰਚਾਇਤਾਂ ਭੰਗ ਕਰ ਦਿੱਤੀਆਂ ਸੀ ਔਰ ਇੱਕਦਮ ਪੰਚਾਇਤਾਂ ਭੰਗ ਕੀਤੀਆਂ ਤੇ ਉਦੋਂ ਫਿਰ ਯੂ ਟਰਨ ਲੈਣਾ ਪਿਆ ਸੀ। ਯੂ ਟਰਨ ਕਿਉਂ ਲੈਣਾ ਪਿਆ ਸੀ? ਕਿਉਂਕਿ ਉਸ ਟਾਈਮ ਅਜੇ ਪੰਚਾਇਤਾਂ ਭੰਗ ਕਰਨ ਦਾ ਵਕਤ ਹੀ ਨਹੀਂ ਸੀ ਆਇਆ, ਪਰ ਭਗਵੰਤ ਮਾਨ ਸਰਕਾਰ ਨੇ ਕਰ ਦਿੱਤੀਆਂ ਸੀ। ਉਸ ਤੋਂ ਬਾਅਦ ਪੰਚਾਇਤਾਂ ਜਿਹੜੀਆਂ ਉਹ ਹਾਈ ਕੋਰਟ ਚਲੀਆਂ ਗਈਆਂ ਸੀ। ਹਾਈ ਕੋਰਟ ਨੇ ਫਿਰ ਪੰਜਾਬ ਸਰਕਾਰ ਦੀ ਖਿਚਾਈ ਕੀਤੀ ਸੀ ਔਰ ਦੁਬਾਰਾ ਫਿਰ ਪੰਜਾਬ ਸਰਕਾਰ ਨੂੰ ਯੂ ਟਰਨ ਲੈਂਦਿਆਂ ਹੋਇਆਂ, ਆਪਣਾ ਫੈਸਲਾ ਮੋੜ ਕੇ ਵਾਪਸ ਕਰਦਿਆਂ ਹੋਇਆਂ ਪੰਚਾਇਤਾਂ ਨੂੰ ਬਹਾਲ ਕਰਨਾ ਪਿਆ ਸੀ, ਤੁਸੀਂ ਸਾਰੇ ਜਾਣਦੇ ਹੋ। ਔਰ ਉਦੋਂ ਫਿਰ ਭਗਵੰਤ ਮਾਨ ਨੇ ਕੁਝ ਜਿਹੜੇ ਪੰਚਾਇਤ ਵਿਭਾਗ ਦੇ ਵੱਡੇ ਅਫਸਰ ਸੀ, ਜਿਨ੍ਹਾਂ ਦੀ ਸਲਾਹ ਤੇ ਇਹ ਕੰਮ ਹੋਇਆ ਸੀ, ਉਹਨਾਂ ਨੂੰ ਸਸਪੈਂਡ ਵੀ ਕੀਤਾ ਸੀ, ਇੱਕ ਬਹੁਤ ਵੱਡੇ ਆਈਏਐਸ ਅਫਸਰ ਨੂੰ, ਤੁਸੀਂ ਸਾਰੇ ਜਾਣਦੇ ਹੋ। ਔਰ ਦੁਬਾਰਾ ਫੇਰ ਪੰਚਾਇਤਾਂ ਭੰਗ ਹੋਣ ਜਾ ਰਹੀਆਂ ਨੇ। ਸਰਕਾਰ ਦੀ ਚਿੱਠੀ ਜਾਰੀ ਹੋ ਗਈ ਹੈ ਔਰ ਚਿੱਠੀ ਦੇ ਵਿੱਚ ਪਿਆਰਿਓ ਇਹ ਕਿਹਾ ਗਿਆ ਕਿ ਪੰਚਾਇਤਾਂ ਦੇ ਜਿਹੜੇ ਅਬਜ਼ਰਵਰ ਨੇ ਉਹ ਨਿਯੁਕਤ ਕੀਤੇ ਜਾਣ।
ਕਿਉਂਕਿ ਆਉਣ ਵਾਲੇ ਟਾਈਮ 'ਚ ਪੰਚਾਇਤੀ ਚੋਣਾਂ ਨੇ ਤੇ ਪੰਚਾਇਤਾਂ ਦੇ ਅਬਜ਼ਰਵਰ ਨਿਯੁਕਤ ਕਰਨ ਦੀ ਜਿਹੜੀ ਗੱਲ ਹੈ, ਉਹ ਪੰਜਾਬ ਸਰਕਾਰ ਨੇ ਆਖੀ ਹੈ। ਨਵੀਂ ਚਿੱਠੀ ਜਾਰੀ ਹੋ ਚੁੱਕੀ ਹੈ ਔਰ ਹੁਣ ਪੰਜਾਬ ਦੇ ਵਿੱਚ ਕੁਝ ਟਾਈਮ ਦੇ ਵਿੱਚ ਹੀ ਜਿਹੜੇ ਦੁਬਾਰਾ ਇਲੈਕਸ਼ਨ ਪੰਚਾਇਤਾਂ ਦੇ ਉਹ ਹੋਣਗੇ। ਤਿਆਰੀ ਖਿੱਚ ਲਓ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੇ ਪੰਚਾਇਤੀ ਇਲੈਕਸ਼ਨ ਨੇ, ਉਹ ਬਹੁਤ ਵੱਡਾ ਇੱਕ ਮੁੱਦਾ ਵੀ ਹੁੰਦੇ ਨੇ, ਬਹੁਤ ਵੱਡਾ ਮਾਹੌਲ ਬਣਦਾ ਔਰ ਹਮੇਸ਼ਾ ਹੀ ਪਿੰਡਾਂ ਵਾਲੇ ਸਰਪੰਚ ਚੁਣਨ ਦੇ ਵਿੱਚ ਗਲਤੀਆਂ ਕਰਦੇ ਨੇ। ਮੇਰੀ ਬੇਨਤੀ ਹੈ, ਇਸ ਵਾਰ ਸਰਪੰਚ ਜਦੋਂ ਚੁਣਨਾ ਹੈ ਨਾ, ਪਹਿਲਾਂ ਵਾਲੀ ਸੋਚ ਨਾਲ ਨਾ ਚੁਣਿਓ। ਪਹਿਲਾਂ ਕੀ ਵੇਖ ਕੇ ਕਰਦੇ ਆ? ਬੰਦੇ ਦੀ ਅਕਲ ਆਪਾਂ ਵੇਖਦੇ ਨਹੀਂ, ਬੰਦੇ ਦੀ ਪੜ੍ਹਾਈ ਲਿਖਾਈ ਨਹੀਂ ਵੇਖਦੇ। ਪਹਿਲਾਂ ਸਰਪੰਚ ਚੁਣਨ ਲੱਗਿਆ ਆਪਾਂ ਬੰਦੇ ਦੀ ਇਮਾਨਦਾਰੀ ਨਹੀਂ ਵੇਖਦੇ। ਪਹਿਲਾਂ ਸਰਪੰਚ ਚੁਣਨ ਲੱਗਿਆ ਆਪਾਂ ਇਹ ਵੀ ਨਹੀਂ ਵੇਖਦੇ ਵੀ ਇਹ ਪੀਂਦਾ ਪੂੰਦਾ, ਨਸ਼ੇ ਪੱਤੇ ਵਾਲਾ ਕਿ ਸੋਫੀ ਬੰਦਾ। ਪਹਿਲਾਂ ਸਰਪੰਚ ਚੁਣਨ ਲੱਗਿਆ ਆਪਾਂ ਇਹ ਵੀ ਨਹੀਂ ਵੇਖਦੇ ਵੀ ਇਹ ਬੰਦਾ ਗਰੀਬ ਗੁਰਬੇ ਦੀ ਕਿੰਨੀ ਕੁ ਇੱਜ਼ਤ ਕਰਨ ਵਾਲਾ, ਇਹਦੀ ਬੋਲਬਾਣੀ ਕਿੱਦਾਂ ਦੀ, ਇਹਦਾ ਸਲੀਕਾ ਕਿੱਦਾਂ ਦਾ। ਆਪਾਂ ਕੀ ਵੇਖਦੇ ਆ? ਉਹ ਪਿਆ ਕੀ ਰਿਹਾ ਤੇ ਖਵਾ ਕੀ ਰਿਹਾ। ਦੂਜੀ ਗੱਲ, ਉਹ ਪੈਸੇ ਪੂਸੇ ਕਿੰਨੇ ਵੰਡ ਰਿਹਾ, ਉਹਦੇ ਕੋਲ ਕਿੱਲੇ ਕਿੰਨੇ ਨੇ, ਉਹਦਾ ਦਾਬਾ ਕਿੰਨਾ ਹੈ ਔਰ ਉਹਦਾ ਸਰਕਾਰ ਵਾਲੀ ਪਾਰਟੀ ਦੇ ਨਾਲ ਸਬੰਧ ਕਿੰਨਾ ਹੈ। ਪਹਿਲਾਂ ਆਪਾਂ ਇਹੀ ਵੇਖ ਕੇ ਸਰਪੰਚ ਬਣਾਉਣੇ ਆ, ਜਿਹੜਾ ਕਿ ਬੇਹੱਦ ਗਲਤ ਤਰੀਕਾ। ਮੈਨੂੰ ਲੱਗਦਾ ਕਿ ਸਰਪੰਚ ਬਣਾਉਣ ਲੱਗਿਆਂ ਇਹ ਨਹੀਂ ਵੇਖਣਾ ਚਾਹੀਦਾ ਵੀ ਇਹ ਪਿੰਡ ਦਾ ਬੰਦਾ ਜਿਹੜਾ ਅਸੀਂ ਸਰਪੰਚ ਬਣਾਉਣਾ ਚਾਹੁੰਦੇ ਆ, ਇਹਦਾ ਸਰਕਾਰ ਨਾਲ ਕਿੰਨੀ ਗਾਹਟੀ ਪਈ ਹੈ, ਨਹੀਂ ਵੇਖਣਾ ਚਾਹੀਦਾ। ਇਹਦੇ ਕੋਲ ਪੈਸਾ ਕਿੰਨਾ, ਨਹੀਂ ਵੇਖਣਾ ਚਾਹੀਦਾ। ਇਹ ਸ਼ਰਾਬ ਪਿਆ ਰਿਹਾ ਕਿ ਨਹੀਂ ਪਿਆ ਰਿਹਾ, ਇਹ ਵੀ ਨਹੀਂ ਵੇਖਣਾ ਚਾਹੀਦਾ। ਇਹ ਵੀ ਨਹੀਂ ਵੇਖਣਾ ਚਾਹੀਦਾ ਵੀ ਇਹ ਮਤਲਬ ਫੁਕਰੀ ਕਿੰਨੀ ਮਾਰਦਾ। ਵੇਖਣੀ ਚਾਹੀਦੀ ਆ ਬੰਦੇ ਦੀ ਇਮਾਨਦਾਰੀ, ਉਹਦੀ ਵਿਚਾਰਧਾਰਾ, ਉਹਦੀ ਸੋਚ, ਪਿੰਡ ਨਾਲ ਉਹਦਾ ਮੇਲ ਵਰਤਨ, ਉਹਦੀ ਬੋਲਚਾਲ, ਉਹਦਾ ਸਲੀਕਾ, ਇਹ ਵੇਖ ਕੇ ਸਰਪੰਚ ਬਣਾਉਣਾ ਚਾਹੀਦਾ। ਸੋ ਹੁਣ ਸਰਪੰਚੀ ਬਣਾਉਣ ਦਾ ਦੁਬਾਰਾ ਟਾਈਮ ਆ ਗਿਆ। ਪਹਿਲਾਂ ਆਪਾਂ ਇਹੀ ਦੇਖਦੇ ਰਹੇ ਹਾਂ ਕਿ ਤਕੜੇ ਦਾ ਸੱਤੀ ਵੀ 100 ਵਾਲੀ ਗੱਲ ਹੁੰਦੀ ਰਹੀ ਹੈ। ਜਿਹੜੀ ਪਾਰਟੀ ਦੀ ਪੰਜਾਬ 'ਚ ਸਰਕਾਰ ਹੁੰਦੀ ਆ, ਜ਼ਿਆਦਾਤਰ ਸਰਪੰਚ ਉਸੇ ਹੀ ਪਾਰਟੀ ਦੇ ਬਣਦੇ ਰਹੇ ਨੇ। ਕਾਰਨ ਇੱਕ ਹੀ ਆ ਤੇ ਉਹ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਜਿਸ ਕੀ ਲਾਠੀ ਉਸਕੀ ਭੈਂਸ ਇੱਥੇ ਚੱਲਦਾ ਰਿਹਾ। ਐਤਕੀ ਇਹ ਕੰਮ ਨਾ ਹੋਣ ਦਿਓ ਪੰਜਾਬੀਓ। ਐਤਕੀ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਜਿਹੜੀ ਬਦਲਾਅ, ਇਨਕਲਾਬ, ਇਮਾਨਦਾਰੀ, ਕੱਟੜ ਇਮਾਨਦਾਰੀ ਦੀਆਂ ਗੱਲਾਂ ਕਰਕੇ ਸਰਕਾਰ ਬਣਾ ਕੇ ਬੈਠੀ ਹੈ, ਉਹਦੇ ਰਾਜ 'ਚ ਉਮੀਦ ਕਰਦੇ ਆਂ ਵੀ ਇੰਜ ਨਹੀਂ ਹੋਊਗਾ ਜਿਵੇਂ ਪਹਿਲਾਂ ਵੇਲੇ ਚੱਲਦਾ ਰਿਹਾ। ਪਰ ਜੇ ਇੰਜ ਹੁੰਦਾ ਤਾਂ ਫੇਰ ਇਹਨੂੰ ਮਾਫ ਨਹੀਂ ਕਰਨਾ ਚਾਹੀਦਾ ਇਸ ਗਲਤੀ ਨੂੰ। ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੇ ਜਿਹੜੀ ਦੁਬਾਰਾ ਚਿੱਠੀ ਹੁਣ ਜਾਰੀ ਕਰ ਦਿੱਤੀ ਹੈ ਕਿ ਪਿੰਡਾਂ 'ਚ ਅਬਜ਼ਰਵਰ ਲਾ ਦਿਓ, ਜ਼ਿਲ੍ਹਿਆਂ ਨੂੰ ਤੇ ਬਲਾਕਾਂ ਨੂੰ ਪੰਜਾਬ ਸਰਕਾਰ ਦੀ ਚਿੱਠੀ ਜਾਰੀ ਹੋ ਚੁੱਕੀ ਹੈ, ਜਿਹਦੇ 'ਚ ਇਹ ਕਿਹਾ ਗਿਆ ਵੀ ਅਬਜ਼ਰਵਰ ਜਿਹੜੇ ਨਿਗਰਾਨ ਨੇ, ਉਹ ਪੰਚਾਇਤਾਂ ਦੇ ਲਾ ਦਿੱਤੇ ਜਾਣ, ਕਿਉਂਕਿ ਨਿਗਰਾਨ ਉਦੋਂ ਲਾਏ ਜਾਂਦੇ ਨੇ ਜਦੋਂ ਪੰਚਾਇਤਾਂ ਭੰਗ ਕਰਨੀਆਂ ਹੁੰਦੀਆਂ ਨੇ, ਜਦੋਂ ਪੁਰਾਣੀਆਂ ਪੰਚਾਇਤਾਂ ਹਟਾ ਕੇ ਨਵੀਂ ਪੰਚਾਇਤ ਦੀਆਂ ਚੋਣਾਂ ਕਰਾਉਣੀਆਂ ਹੁੰਦੀਆਂ ਨੇ, ਜਾਂ ਨਿਗਰਾਨ ਉਦੋਂ ਲਾਏ ਜਾਂਦੇ ਨੇ ਜਦੋਂ ਪਿੰਡ ਦੇ ਕਿਸੇ ਪੰਚਾਇਤ ਜਾਂ ਸਰਪੰਚ ਦੇ ਉੱਪਰ ਲੋਕਾਂ ਦੀ ਬਹੁਤ ਵੱਡੀ ਕੋਈ ਸ਼ਿਕਾਇਤ ਹੋਵੇ, ਮਾਲ ਖਾਣ ਦੀ, ਭ੍ਰਿਸ਼ਟਾਚਾਰ ਦੀ, ਫੰਡ ਖਾਣ ਦੀ, ਗ੍ਰਾਂਟਾਂ ਖਾਣ ਦੀ, ਉਦੋਂ ਵੀ ਨਿਗਰਾਨ ਅਬਜ਼ਰਵਰ ਜਿਹੜਾ ਉਹ ਨਿਯੁਕਤ ਕੀਤਾ ਜਾਂਦਾ। ਸੋ ਇਸ ਵਾਰ ਦੁਬਾਰਾ ਚਿੱਠੀ ਆ ਗਈ ਹੈ। ਪਹਿਲਾਂ ਮੈਂ ਜ਼ਿਕਰ ਕਰ ਹੀ ਚੁੱਕਾ ਕਿ ਪਹਿਲਾਂ ਪੰਜਾਬ ਸਰਕਾਰ ਨੇ ਵਕਤ ਰਹਿੰਦਿਆਂ ਇੱਕ ਕੰਮ ਕਰ ਦਿੱਤਾ ਸੀ ਪੰਚਾਇਤਾਂ ਭੰਗ ਕਰਨ ਦਾ, ਪਰ ਉਸ ਤੋਂ ਬਾਅਦ ਉਹ ਫੈਸਲਾ ਵਾਪਸ ਲੈਣਾ ਪਿਆ ਸੀ, ਯੂ ਟਰਨ ਕਰਨਾ ਪਿਆ ਸੀ। ਪਰ ਦੁਬਾਰਾ ਫੇਰ ਜਿਹੜਾ ਉਹ ਪੰਜਾਬ ਦੇ ਵਿੱਚ ਪੰਚਾਇਤਾਂ ਭੰਗ ਕਰਨ ਦੇ ਸੰਕੇਤ ਆ ਚੁੱਕੇ ਨੇ। ਪੰਚਾਇਤਾਂ ਭੰਗ ਹੋਣਗੀਆਂ, ਵੋਟਾਂ ਫੇਰ ਪੈਣਗੀਆਂ। ਦੁਬਾਰਾ ਫੇਰ ਮੈਂ ਕਹੂੰਗਾ, ਹੁਣ ਪੰਚਾਇਤਾਂ, ਉਹ ਕਹਿੰਦੇ ਕਾਵਾਂ ਵਾਲੀ ਕਦੇ ਨਹੀਂ ਪੰਚਾਇਤ ਚੁਣੀ ਦੀ, ਤਾਂ ਹੁਣ ਪਹਿਲਾਂ ਵਾਂਗ ਨਾ ਚੁਣਿਓ। ਮੈਂ ਵੇਖਿਆ ਸਾਡੇ ਲੋਕ ਸਰਪੰਚ ਕਈ ਪਿੰਡਾਂ 'ਚ ਤਾਂ ਸਭ ਤੋਂ ਜਿਹੜਾ ਬੰਦਾ ਬੇਗੱਲਾ ਬੰਦਾ, ਨਿਗੱਲਾ ਬੰਦਾ, ਜਿਹਦੀ ਜ਼ਬਾਨ ਦਾ ਕੋਈ ਸਟੈਂਡ ਨਹੀਂ ਹੁੰਦਾ, ਜ਼ਬਾਨ ਗੰਦੀ ਹੁੰਦੀ ਆ, ਉਹ ਬੰਦੇ ਨੂੰ ਚੁਣ ਲੈਂਦੇ ਨੇ ਤੇ ਬਾਅਦ ਚ 5 ਸਾਲ ਕਰੀ ਜਾਂਦੇ ਨੇ, ਯਾਰ ਇਹ ਤਾਂ ਬੰਦਾ ਗਲਤ ਚੁਣਿਆ ਗਿਆ। ਐਤਕੀ ਇੰਜ ਨਾ ਕਰਿਓ। ਬਹੁਤ ਮਿਹਰਬਾਨੀ, ਸ਼ੁਕਰੀਆ।